ਬਾਜਵਾ ਤੇ ਸੁਖਜਿੰਦਰ ਰੰਧਾਵਾ ਦੀ ਚੁੱਪੀ ਨੂੰ ਕਿਵੇਂ ਦੇਖਦੇ ਜੋ ਇਸ ਮਾਮਲੇ ਵਿੱਚ?
ਕਾਂਗਰਸ ਪਾਰਟੀ ਜਿਹੜਾ ਘਮਸਾਨ ਚੱਲ ਰਿਹਾ, ਜਿਹੜੀਆਂ ਚੀਜ਼ਾਂ ਅਸੀਂ ਲੋਕਾਂ ਨੂੰ ਕਹਿੰਦੇ ਹਾਂ, ਕੋਈ ਸ਼ਾਇਦ ਨਾ ਯਕੀਨ ਕਰਦਾ, ਪਰ ਜੋ ਨਵਜੋਤ ਕੌਰ ਸਿੱਧੂ ਨੇ, ਸਾਡੀ ਭੈਣ ਨੇ ਜੋ ਕੁਝ ਕਿਹਾ, ਉਹਦੇ ਤੋਂ ਬਾਅਦ ਜਿਹੜੀ ਸਿਆਸਤ ਸ਼ੁਰੂ ਹੋਈ ਆ, ਉਹ ਬਹੁਤ ਖਤਰਨਾਕ ਹੈ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਨੇ ਦੋਹੀਂ ਦੋਹੀਂ ਹੱਥੀਂ ਕਿੱਦਾਂ ਲੁੱਟਿਆ। ਪ੍ਰਤਾਪ ਬਾਜਵਾ ਜੀ ਵਿਰੋਧੀ ਧਿਰ ਦੇ ਲੀਡਰ ਨੇ, ਬੜਾ ਬੋਲਦੇ ਸੀਗੇ, ਉਹ ਉਸ ਦਿਨ ਦੇ ਬੋਲੇ ਨਹੀਂ। ਉਹਨਾਂ ਦੀ ਚੁੱਪੀ ਦਾ ਮਤਲਬ ਇਹ ਆ ਕਿ ਉਹ ਇਹ ਸਮਝਦੇ ਆ ਕਿ ਇਹ ਕੁਝ ਹੋਇਆ, ਉਹ ਚੁੱਪ ਨੇ। ਉਹਨਾਂ ਦੀ ਚੁੱਪ ਦਾ ਮਤਲਬ ਇਹ ਆ ਕਿ ਜਿਹੜਾ 500 ਕਰੋੜ ਦਾ ਜਿਹੜਾ ਨਵਜੋਤ ਕੌਰ ਸਿੱਧੂ ਨੇ ਦੋਸ਼ ਲਾਇਆ, ਉਹ ਵੀ ਦਰੁਸਤ ਹੈ। ਜਿਹੜਾ ਸੁਨੀਲ ਜਾਖੜ ਜੀ ਨੇ ਬਾਅਦ ਚ ਕਿਹਾ ਕਿ 350 ਕਰੋੜ ਰੁਪਈਆ ਜਿਹੜਾ ਉਹ ਚੰਨੀ ਜੀ ਨੇ ਦਿੱਤਾ, ਉਹ ਵੀ ਦਰੁਸਤ ਹੈ। ਇਸ ਕਰਕੇ ਨਾ ਤਾਂ ਚੰਨੀ ਬੋਲਿਆ, ਨਾ ਪ੍ਰਤਾਪ ਬਾਜਵਾ ਬੋਲ ਰਿਹਾ। ਪ੍ਰਤਾਪ ਬਾਜਵੇ ਤੇ ਉਹਨਾਂ ਦੋਸ਼ ਲਾਇਆ ਕਿ ਤਰਨਤਾਰਨ ਦੀ ਸੀਟ ਜਿਹੜੀ ਆ ਉਹਨਾਂ ਨੇ ਤੇ ਰਾਜੇ ਵੜਿੰਗ ਨੇ 5-5 ਕਰੋੜ ਦੇ ਵਿੱਚ ਵੇਚਤੀ ਹੈ। ਇਸ ਕਰਕੇ ਉਹ ਵਿਰੋਧੀ ਧਿਰ ਦੇ ਨੇਤਾ ਨੇ, ਹੁਣ ਉਹਨਾਂ ਨੂੰ ਇਹ ਸਥਿਤੀ ਆਪਣੀ ਸਪਸ਼ਟ ਕਰਨੀ ਚਾਹੀਦੀ ਹੈ। ਨਹੀਂ ਕਰਦੇ ਤੇ ਇਹਦਾ ਮਤਲਬ ਉਹਨਾਂ ਨੂੰ ਪਤਾ ਕਿ ਕਾਂਗਰਸ 'ਚ ਇਹੀ ਕੁਝ ਚੱਲਦਾ ਔਰ ਕਾਂਗਰਸ ਹਮੇਸ਼ਾ ਹੀ ਲੋਕਾਂ ਨੂੰ ਲੁੱਟਦੀ ਰਹੀ, ਕੁੱਟਦੀ ਰਹੀ ਔਰ ਕਰਪਸ਼ਨ ਦਾ ਬੋਲਬਾਲਾ ਸਭ ਤੋਂ ਵੱਧ ਇਸ ਦੇਸ਼ ਦੇ ਵਿੱਚ ਜਿਹੜਾ ਉਹ ਕਾਂਗਰਸ ਨੇ ਕੀਤਾ। ਸੋ ਮੈਂ ਸਮਝਦਾ ਕਿ ਪ੍ਰਤਾਪ ਹੋਣੀ ਖੁਦ ਦੋਸ਼ੀ ਨੇ, ਤਾਂ ਹੀ ਉਹ ਚੁੱਪ ਨੇ, ਤਾਂ ਹੀ ਉਹ ਜਵਾਬ ਨਹੀਂ ਦਿੰਦੇ। ਸਭ ਲੋਕ ਕਹਿੰਦੇ ਕਿ ਤਰਨਤਾਰਨ ਦੀ ਸੀਟ ਵੇਚਤੀ ਜੀ, ਕਮਜ਼ੋਰ ਕੈਂਡੀਡੇਟ ਦਿੱਤਾ, ਉਹ ਪੰਜਵੇਂ ਨੰਬਰ ਤੇ ਆਇਆ, ਹੁਣ ਉਹਨਾਂ ਨੂੰ ਗੱਲ ਨਹੀਂ ਆਉਂਦੀ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਜਿਹੜਾ ਨਵਜੋਤ ਕੌਰ ਸਿੱਧੂ ਨੇ ਕਿਹਾ, ਉਹ ਬਿਲਕੁਲ ਦਰੁਸਤ ਕਿਹਾ, ਉਹ ਬਿਲਕੁਲ ਸਹੀ ਕਿਹਾ ਔਰ ਮੈਂ ਸਮਝਦਾ ਕਿ ਕਾਂਗਰਸ ਨੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ ਲੁੱਟ ਕੇ ਕਾਂਗਰਸ ਪਾਰਟੀ ਨੂੰ ਦਿੱਤਾ ਔਰ ਇਹ ਬਹੁਤ ਗੰਭੀਰ ਮੁੱਦਾ ਔਰ ਪੰਜਾਬੀਆਂ ਨੂੰ ਹੁਣ ਕਾਂਗਰਸ ਨੂੰ, ਕਾਂਗਰਸ ਦੇ ਕਿਸੇ ਲੀਡਰ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਆਪ ਹੀ ਕਹਿ ਰਹੇ, ਕੋਈ ਦੂਜਾ ਬੰਦਾ ਨਹੀਂ ਕਹਿ ਰਿਹਾ। ਉਹ ਆਪੋ ਵਿੱਚ ਹੀ ਦੋਸ਼ ਲਾ ਰਹੇ ਕਿ ਫਲਾਣਾ ਇੰਨੇ ਕਰੋੜ ਖਾ ਗਿਆ ਜੀ, ਫਲਾਣਾ ਇੰਨਾ ਕਰੋੜ ਖਾ ਗਿਆ। ਇਸ ਕਰਕੇ ਜਿਹੜੇ ਕਰੋੜਾਂ ਖਾਣ ਵਾਲੇ ਲੀਡਰ ਆ, ਇਹਨਾਂ ਨੂੰ ਪੰਜਾਬ ਚੋਂ ਮੂੰਹ ਨਹੀਂ ਲਾਉਣਾ ਚਾਹੀਦਾ।
ਉਹਨਾਂ ਨੂੰ
ਜੀ ਸੁਨੀਲ ਜਾਖੜ ਜੀ ਦੀ ਤੇ ਮੈਨੂੰ ਉਹਨਾਂ ਦੀ ਪੋਜੀਸ਼ਨ ਤੇ ਵੈਸੇ ਬੜਾ ਉਹ ਹਾਸਾ ਆਉਂਦਾ। ਉਦੋਂ ਪ੍ਰਧਾਨ ਸੀਗੇ, ਉਹਨਾਂ ਦੀ ਅਗਵਾਈ 'ਚ ਉਹ ਤੇ ਨਵਜੋਤ ਸਿੱਧੂ ਦੋਵੇਂ ਪ੍ਰਧਾਨ ਸੀਗੇ। ਉਦੋਂ ਪ੍ਰਧਾਨ ਸੀਗੇ ਜਦੋਂ ਸਭ ਲੈਣ ਦੇਣ ਹੋਏ ਆ, ਉਦੋਂ ਬੋਲੇ ਨਹੀਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ ਸੀਗਾ। ਸਮਝਦੇ ਕਿ ਨਹੀਂ ਗੱਲ? ਜਾਂਚ ਤੇ ਹੋਣੀ ਚਾਹੀਦੀ ਹੈ, ਇਹ ਤਾਂ ਸੱਚੀ ਹੈ ਗੱਲ। ਪਰ ਜਾਖੜ ਸਾਹਿਬ ਉਦੋਂ ਕਿਉਂ ਨਹੀਂ ਬੋਲੇ? ਇਹਦਾ ਮਤਲਬ ਜਾਖੜ ਵੀ ਕਿਤੇ ਨਾ ਕਿਤੇ ਸੀਐਮ ਦੀ ਦੌੜ ਦੇ ਵਿੱਚ ਸੀਗੇ, ਉਹ ਵੀ ਚੁੱਪ ਹੀ। ਸੌਦੇਬਾਜ਼ੀਆਂ ਉਹਨਾਂ ਨੇ ਆਪਣੇ ਅੱਖੀਂ ਦੇਖੀਆਂ ਔਰ ਸੌਦੇਬਾਜ਼ੀਆਂ ਹੋ ਸਕਦਾ ਉਹਨਾਂ ਦੀ ਹਿੱਸੇਦਾਰੀ ਵੀ ਹੋਵੇ। ਇਸ ਕਰਕੇ ਜਾਖੜ ਹੋਣੀ ਸਭ ਦੋਸ਼ੀ ਨੇ, ਜਿੰਨੇ ਬੰਦੇ ਸੀਗੇ, ਇਹਨਾਂ ਸਾਰਿਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ।
ਸੁਖਬੀਰ।